ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਜਪੁਜੀ ਸਾਹਿਬ ਜੀ ਦੇ ਛੇਵੀਂ ਪੌੜੀ ਦੇ ਅਰਥ ਵਿਚਾਰ ਸਰਵਣ ਕਰੀਏ ਜੀ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਸਤਿਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਜਪੁਜੀ ਸਾਹਿਬ ਦੇ ਆਰੰਭ ਵਿੱਚ ਇਹ ਫਰਮਾਨ ਕਰਦੇ ਹਨ ਕਿ ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਕਿ ਸਰੀਰਕ ਇਸ਼ਨਾਨ ਕਰਨ ਦੇ ਨਾਲ ਅਧਿਆਤਮਿਕ ਤੌਰ 'ਤੇ ਕੋਈ ਲਾਹਾ ਨਹੀਂ ਮਿਲ ਸਕਦਾ, ਅਧਿਆਤਮਿਕ ਤੌਰ 'ਤੇ ਰੂਹਾਨੀ ਮੰਜ਼ਿਲ ਕੋਈ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਇਸ ਨਾਲ ਸਰੀਰਕ ਸ਼ੁੱਧਤਾ, ਸਰੀਰਕ ਪਵਿੱਤਰਤਾ, ਸਰੀਰ ਦੀ ਸਫਾਈ ਤੇ ਹੈ, ਪਰ ਜੇ ਰੂਹਾਨੀਅਤ ਦੇ ਮਾਰਗ 'ਤੇ ਚੱਲਣਾ ਹੈ, ਰੂਹਾਨੀਅਤ ਨੂੰ ਪ੍ਰਾਪਤ ਕਰਨਾ ਹੈ, ਉਸ ਦਾ ਕੇਵਲ ਇੱਕੋ ਇੱਕ ਰਸਤਾ ਪਰਮਾਤਮਾ ਦੀ ਯਾਦ ਵਿੱਚ ਜੁੜਨਾ, ਪਰਮਾਤਮਾ ਦੇ ਸਿਮਰਨ ਨਾਲ ਜੁੜਨਾ, ਉਸ ਦੇ ਭੈ ਵਿੱਚ ਰਹਿਣਾ, ਉਸ ਨੂੰ ਹਾਜ਼ਰ ਨਾਜ਼ਰ ਮੰਨਣਾ ਹੀ ਹੈ। ਇਸ ਪੌੜੀ ਵਿੱਚ ਵੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਤੀਰਥ ਨਹਾਉਣਾ ਉਹ ਪ੍ਰਵਾਨ ਹੈ ਜੋ ਉਸ ਪਰਮਾਤਮਾ ਨੂੰ, ਗੁਰੂ ਨੂੰ ਭਾਉਂਦਾ ਹੋਵੇ, ਉਸ ਨੂੰ ਪ੍ਰਵਾਨ ਹੋਵੇ। ਗੁਰੂ ਨੂੰ ਕਿਹੜਾ ਤੀਰਥ ਪ੍ਰਵਾਨ ਹੈ? ਸਤਿਗੁਰੂ ਜੀ ਕਹਿੰਦੇ ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਗੁਰੂ ਨੂੰ, ਭਗਵਾਨ ਨੂੰ, ਪਰਮਾਤਮਾ ਨੂੰ ਪਰਮਾਤਮਾ ਦੇ ਸਿਮਰਨ ਵਾਲਾ ਤੀਰਥ ਪ੍ਰਵਾਨ ਹੈ। ਸਤਿਗੁਰੂ ਜੀ ਕਹਿੰਦੇ ਵੀ ਤੀਰਥ ਇਸ਼ਨਾਨ ਤਾਂ ਕੀਤਾ ਜਾਵੇ ਜੇ ਉਸ ਦੀ ਵਾਹਿਗੁਰੂ ਪਰਮਾਤਮਾ ਮਾਨਤਾ ਭਾਵ ਪ੍ਰਮਾਣਤਾ ਦਿੰਦਾ ਹੋਵੇ। ਜੇਕਰ ਉਹ ਚੀਜ਼ ਉਸ ਦੇ ਦਰ 'ਤੇ ਪ੍ਰਵਾਨ ਹੀ ਨਹੀਂ, ਫਿਰ ਉਸ ਦੀ ਮਾਨਤਾ ਤੋਂ ਬਿਨਾਂ, ਪ੍ਰਮਾਣਤਾ ਤੋਂ ਬਿਨਾਂ, ਉਸ ਦੇ ਕਿਤੇ ਫਲ ਤੋਂ ਬਿਨਾਂ ਇਹ ਤੀਰਥ ਕਿਉਂ ਕਰਨੇ ਹਨ? ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਉਸ ਦੇ ਭਾਣੇ ਤੋਂ ਬਿਨਾਂ, ਉਹਦੀ ਪ੍ਰਵਾਨਗੀ ਤੋਂ ਬਿਨਾਂ ਜਿਹੜੀ ਚੀਜ਼ ਉਸ ਨੂੰ ਪ੍ਰਵਾਨ ਨਹੀਂ, ਮੈਂ ਫਿਰ ਐਸੇ ਤੀਰਥ ਇਸ਼ਨਾਨ ਜਾਂ ਸਰੀਰਕ ਇਸ਼ਨਾਨ ਕਿਉਂ ਕਰਾਂ? ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਦੁਨੀਆ ਦੇ ਵਿੱਚ ਜਿੰਨੇ ਵੀ ਜੀ, ਜਿੰਨੀਆਂ ਵੀ ਸ੍ਰਿਸ਼ਟੀ 'ਚ ਪੈਦਾ ਹੋਈਆਂ ਨੇ, ਉਹ ਸਾਰੀਆਂ ਨੂੰ ਵੇਖ ਕੇ, ਸਾਰਿਆਂ ਦਾ ਵਿਸ਼ਲੇਸ਼ਣ ਕਰਕੇ, ਸਾਰਿਆਂ ਦੇ ਵੱਲ ਦੇਖ ਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਅਹਿਸਾਸ ਹੋਇਆ ਕਿ ਉਹ ਪ੍ਰਮਾਤਮਾ ਦੇ ਪ੍ਰਮਾਣਿਕਤਾ ਤੋਂ ਬਿਨਾਂ ਜਾਂ ਪ੍ਰਮਾਤਮਾ ਦੇ ਦਰ ਤੋਂ, ਬਖਸ਼ਿਸ਼ ਤੋਂ ਬਿਨਾਂ ਕਿਸੇ ਨੂੰ ਕੁਝ ਨਹੀਂ ਮਿਲਦਾ। ਸਾਰਾ ਕੁਝ ਉਹ ਪਰਮਾਤਮਾ ਦੀ ਬਖਸ਼ਿਸ਼ ਨਾਲ ਮਿਲਦਾ ਹੈ। ਜਿੰਨੀ ਵੀ ਸ੍ਰਿਸ਼ਟੀ ਪੈਦਾ ਹੋਈ ਹੈ, ਉਸ ਦੀ ਬਖਸ਼ਿਸ਼ ਦੇ ਨਾਲ, ਉਸ ਦੇ ਕਰਮ ਕਰਮ ਹੈ ਫਜ਼ਲ ਬਖਸ਼ਿਸ਼, ਉਹ ਬਖਸ਼ਿਸ਼ ਤੋਂ ਬਿਨਾਂ ਕਿਸੇ ਨੂੰ ਦੁਨੀਆ ਦੇ ਵਿੱਚ ਕੁਝ ਨਹੀਂ ਮਿਲਿਆ। ਜਿਸ ਤੇ ਪਰਮਾਤਮਾ ਦੀ ਮਿਹਰ ਨਾਲ ਸੱਚ ਦੇ ਮਾਰਗ ਦੀ ਸੋਝੀ ਹੋ ਗਈ, ਕੇਵਲ ਉਸ ਨੂੰ ਹੀ ਦੁਨੀਆ ਦੇ ਵਿੱਚ ਕੁਝ ਪ੍ਰਾਪਤ ਹੋਇਆ ਹੈ। ਜੇਤੀ ਸ੍ਰਿਸ਼ਟ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਮਨੁੱਖੀ ਮੱਤ, ਮਨੁੱਖੀ ਸਮਝ, ਇਹ ਬੇਸ਼ਕੀਮਤੀ, ਇਹ ਅਮੁੱਲ ਹੋ ਜਾਂਦੀ ਹੈ, ਗਿਆਨਵਾਨ ਹੋ ਜਾਂਦੀ ਹੈ। ਭਾਵ ਦੁਨੀਆ ਦੇ ਵਿੱਚ ਇਸ ਦਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਸਤਿਕਾਰ ਤੇ ਮਾਣ ਬਣ ਜਾਂਦਾ ਹੈ। ਉਹ ਜੀਵ ਦੁਨੀਆ ਵਿੱਚ ਸ਼ੋਭਾ ਪਾਉਂਦਾ ਹੈ। ਹੀਰੇ ਰਤਨਾਂ ਵਾਂਗ ਉਸ ਦੀ ਸੋਚ, ਉਸ ਦੀ ਵਿਚਾਰ ਨੂੰ ਮਾਨਤਾ ਮਿਲਦੀ ਹੈ, ਉਸ ਦਾ ਮੁੱਲ ਪੈਂਦਾ ਹੈ। ਕਿਹੜੀ ਮੱਤ ਦਾ? ਸਤਿਗੁਰੂ ਜੀ ਕਹਿੰਦੇ ਜੇ ਇੱਕ ਗੁਰ ਕੀ ਸਿੱਖ ਸੁਣੀ, ਜੇਕਰ ਗੁਰੂ ਦੀ ਸਿੱਖਿਆ ਸੁਣ ਕੇ, ਗੁਰੂ ਦੀ ਮੱਤ ਲੈ ਕੇ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਹਿਰਦੇ ਤੇ ਵਸਾ ਲਿਆ ਜਾਵੇ, ਮੱਤ ਵਿੱਚ ਵਸਾ ਲਿਆ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਇਹ ਤੇਰੀ ਮੱਤ ਰੂਪੀ ਜਿਹੜੀ ਪ੍ਰਾਪਰਟੀ ਹੈ, ਤੇਰੀ ਸੋਚ ਰੂਪੀ ਪੂੰਜੀ ਹੈ, ਇਹ ਵੀ ਬੇਸ਼ਕੀਮਤੀ ਬਣ ਜਾਏਗੀ। ਪਰ ਇੱਕ ਸ਼ਰਤ ਜੇ ਵਾਲੀ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਕਿਤੇ ਇੱਕ ਵੀ ਸਿੱਖਿਆ ਮੰਨ ਲਵੇ। ਗੁਰੂ ਪਿਆਰਿਓ, ਸਾਡੇ ਕੋਲ ਬੜੀਆਂ ਵੱਡੀਆਂ ਉਦਾਹਰਨਾਂ ਨੇ। ਅਸੀਂ ਅੱਜ ਸੱਜਣ ਠੱਗ ਦੀ ਗੱਲ ਕਰਦੇ ਹਾਂ, ਅਸੀਂ ਕੌਡੇ ਰਾਖਸ਼ ਦੀ ਗੱਲ ਕਰਦੇ ਹਾਂ। ਹੁਣ ਦੇਖਿਆ ਜੇ ਸਤਿਗੁਰੂ ਨਾਨਕ ਪਾਤਸ਼ਾਹ ਨੂੰ ਸੱਜਣ ਇੱਕ ਵਾਰ ਮਿਲਦੇ ਨੇ। ਗੁਰੂ ਦੀ ਗੱਲ ਦਿਮਾਗ ਦੇ ਵਿੱਚ, ਸੋਚ ਦੇ ਵਿੱਚ, ਬੁੱਧੀ ਦੇ ਵਿੱਚ, ਹਿਰਦੇ ਵਿੱਚ ਐਸੀ ਟਿਕੀ ਕਿ ਉਹ ਸਦਾ ਲਈ ਟਿਕ ਗਈ। ਤੇ ਉਹ ਸੱਜਣ ਜਿਹਨੂੰ ਠੱਗ ਕਹਿੰਦੇ ਸੀ, ਭਾਈ ਸੱਜਣ ਬਣ ਗਿਆ। ਗੁਰੂ ਸਾਹਿਬ ਜੀ ਨੇ ਪ੍ਰਚਾਰਕ ਥਾਪਿਆ। ਇਸੇ ਤਰ੍ਹਾਂ ਹੀ ਗੁਰੂ ਪਿਆਰ ਵਾਲਿਓ, ਜਿਨ੍ਹਾਂ ਨੇ ਕੇਵਲ ਇੱਕ ਵਾਰ ਵੀ ਭਾਵੇਂ ਗੁਰੂ ਦੀ ਮੱਤ ਨੂੰ ਹਿਰਦੇ ਤੇ ਵਸਾ ਲਿਆ ਨਾ, ਮਨ ਕਰਕੇ ਮੰਨ ਲਿਆ, ਉਹਨਾਂ ਦੀ ਬੁੱਧੀ ਫਿਰ ਦੁਨੀਆ ਵਿੱਚ ਪੂਜਣਯੋਗ ਹੋ ਗਈ। ਗੁਰਾ ਇੱਕ ਦੇ ਬੁਝਾਈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਗੁਰੂ ਨੇ ਕਿਰਪਾ ਕਰਕੇ ਐਸੀ ਮੱਤ ਬਖਸ਼ ਦਿੱਤੀ। ਤੇ ਦੂਸਰੇ ਸ਼ਬਦਾਂ ਵਿੱਚ ਸਤਿਗੁਰੂ ਜੀ ਅਕਾਲ ਪੁਰਖ ਅੱਗੇ ਇਹ ਅਰਦਾਸ ਵੀ ਕਰਦੇ ਨੇ ਕਿ ਐਸੀ ਹੀ ਮੱਤ ਹਰ ਇੱਕ ਜੀਵ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰੋ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਇ। ਕਿ ਇਹ ਸਾਰੀ ਦੁਨੀਆ ਦਾ ਜੋ ਇੱਕ ਪਰਿਪੂਰਨ ਪਰਮਾਤਮਾ ਹੈ, ਵਾਹਿਗੁਰੂ ਹੈ, ਉਹ ਮੇਰੇ ਹਿਰਦੇ ਤੋਂ ਕਦੇ ਵਿਸਰ ਨਾ ਜਾਵੇ। ਮੈਨੂੰ ਇਹ ਸਮਝ, ਇਹ ਇਲਹਾਮ, ਇਹ ਸੋਝੀ ਹੋ ਜਾਵੇ ਕਿ ਸਾਰੇ ਜੀਵਾਂ ਦਾ ਕਰਨਹਾਰ ਉਹ ਪਰਮਾਤਮਾ ਹੈ। ਮੈਂ ਵੀ ਕੇਵਲ ਇੱਕ ਦੇ ਦਰ ਤੇ ਜੁੜ ਕੇ ਇੱਕ ਦੇ ਦਰ ਤੋਂ ਮਾਣ ਤੇ ਵਡਿਆਈ ਪ੍ਰਾਪਤ ਕਰ ਸਕਾਂ। ਮੈਂ ਕੇਵਲ ਉਹਦੇ ਸਿਮਰਨ ਵਿੱਚ ਜੁੜ ਕੇ ਦੁਨੀਆ ਦੇ ਕਰਮ ਕਾਂਡਾਂ ਤੋਂ ਮੁਕਤ ਹੋ ਕੇ ਆਪਣੇ ਜੀਵਨ ਨੂੰ ਸਵਾਰ ਸਕਾਂ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਅੱਗੇ ਸੱਤਵੀਂ ਪੌੜੀ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਸਤਿਗੁਰੂ ਜੀ ਕਹਿੰਦੇ ਦੁਨੀਆ ਦੇ ਵਿੱਚ ਇੱਕ ਬੜਾ ਵੱਡਾ ਭਰਮ ਹੈ ਕਿ ਜੇਕਰ ਉਮਰ ਲੰਬੀ ਹੋਏਗੀ, ਉਮਰ ਵਧੇਗੀ, ਵੱਡੀ ਉਮਰ ਦੇ ਨਾਲ ਸੰਸਾਰ ਦੇ ਵਿੱਚ ਪੂਜਾ ਪਾਠ ਸਿਮਰਨ ਕਰਕੇ ਵੱਡੀ ਉਮਰ ਦੀ ਪ੍ਰਾਪਤੀ ਦੇ ਨਾਲ ਉਸ ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸੇ ਕਰਕੇ ਹੀ ਜਿਹੜੇ ਸਿੱਧ ਸਨ, ਸਾਧਕ ਸਨ, ਉਹਨਾਂ ਨੇ ਆਪਣੇ ਆਪ ਨੂੰ ਕਹਿੰਦੇ ਪ੍ਰਾਣਾਯਾਮ ਦੇ ਰਾਹੀਂ ਬੜੀਆਂ ਵੱਡੀਆਂ ਉਮਰਾਂ ਕਰਨ ਦੀਆਂ ਘਾਲਨਾਵਾਂ ਘਾਲੀਆਂ, ਸਾਧਨਾਵਾਂ ਘਾਲੀਆਂ ਕਿ ਸ਼ਾਇਦ ਅਸੀਂ ਇਸ ਸੰਸਾਰ ਦੇ ਵਿੱਚੋਂ ਜੋ ਜੰਮਣ ਮਰਨ ਦਾ ਜੋ ਕਾਲ ਦਾ ਚੱਕਰ ਹੈ ਉਸ ਤੋਂ ਅਮਰ ਹੋ ਜਾਈਏ, ਅਸੀਂ ਮੌਤ ਨੂੰ ਜਿੱਤ ਸਕੀਏ। ਪਰ ਸਤਿਗੁਰੂ ਜੀ ਕਹਿੰਦੇ ਜੇ ਗੁਰੂ ਦੇ ਦਰ ਤੇ, ਪਰਮਾਤਮਾ ਦੇ ਦਰ ਤੇ ਜੋ ਪ੍ਰਵਾਨ ਨਹੀਂ, ਸਤਿਗੁਰੂ ਜੀ ਕਹਿੰਦੇ ਉਹ ਚੀਜ਼ ਸਿਰਫ ਇੱਕ ਕਰਮ ਹੈ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਸਤਿਗੁਰੂ ਜੀ ਕਹਿੰਦੇ ਇਹ ਵੀ ਇੱਕ ਮਾਨਸਿਕ ਜਾਂ ਇੱਕ ਮਨੁੱਖੀ ਮਨ ਦਾ ਹੀ ਭਰਮ ਹੈ ਕਿ ਦੁਨੀਆ ਦੇ ਵਿੱਚ ਬੜੀ ਜੇ ਸ਼ੋਭਾ ਹੋਏਗੀ, ਦੁਨੀਆ ਦੇ ਵਿੱਚ ਮੈਨੂੰ ਸਭ ਜਾਣਦੇ ਹੋਏਗੇ ਤੇ ਮੇਰੇ ਲਈ ਬੜਾ ਸਕੂਨ ਹੈ, ਮੇਰੇ ਲਈ ਬੜਾ ਸੁੱਖ ਹੈ। ਪਰਮਾਤਮਾ ਸ਼ਾਇਦ ਇਹਨਾਂ ਗੱਲਾਂ ਦੇ ਨਾਲ ਹੀ, ਮੇਰੀ ਪ੍ਰਸਿੱਧੀ ਦੇ ਨਾਲ ਹੀ ਪਤੀਤ ਜਾਏਗਾ। ਜੇ ਮੈਂ ਦੁਨੀਆ ਵਿੱਚ ਮਾਣ ਵਡਿਆਈ ਵੱਧ ਤੋਂ ਵੱਧ ਹੋਵੇ, ਮੈਨੂੰ ਹਰ ਇੱਕ ਪਾਸੇ ਲੋਕ ਜਾਣਦੇ ਹੋਣ। ਸਤਿਗੁਰੂ ਜੀ ਕਹਿੰਦੇ ਇੱਕ ਦਿਸ਼ਾ ਕੀ, ਇੱਕ ਨਗਰ ਕੀ, ਇੱਕ ਸ਼ਹਿਰ ਕੀ, ਇੱਕ ਦੇਸ਼ ਕੀ, ਜੇਕਰ ਤੇਰੀ ਸ਼ੋਭਾ ਨਵਾਂ ਖੰਡਾਂ ਦੇ ਵਿੱਚ ਭਾਵ ਹਰ ਪਾਸੇ ਵੀ ਹੋਵੇ, ਨਾਲ ਚੱਲੈ ਸਭ ਕੋਈ, ਹਰ ਇੱਕ ਤੇਰੀ ਹਾਮੀ ਵੀ ਭਰਦਾ ਹੋਵੇ, ਕੇਵਲ ਇਹ ਹੀ ਨਹੀਂ ਤੇਰੀ ਜਾਣ ਤੇ ਪਹਿਚਾਣ ਹੀ ਹੋਵੇ। ਸਤਿਗੁਰੂ ਜੀ ਕਹਿੰਦੇ ਸਾਰੇ ਤੇਰੀ ਹਾਮੀ ਵੀ ਭਰਦੇ ਹੋਣ, ਜੋ ਤੂੰ ਮੂੰਹ ਤੋਂ ਕਵੇਂ ਉਹਨੂੰ ਮੰਨਦੇ ਹੋਣ, ਤੇਰੀ ਹਾਂ ਦੇ ਵਿੱਚ ਹਾਂ ਮਿਲਾ ਕੇ ਤੁਰਨ ਵਾਲੇ ਹੋਣ, ਤਾਂ ਵੀ ਸਤਿਗੁਰੂ ਜੀ ਕਹਿੰਦੇ ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਜੇ ਦੁਨੀਆ ਵਿੱਚ ਬਹੁਤ ਵਡਿਆਈ ਤੇ ਸ਼ੋਭਾ ਪ੍ਰਾਪਤ ਵੀ ਕੀਤੀ ਹੋਵੇ, ਦੁਨੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੀਤੇ ਕਰਮ ਦੇ ਨਾਲ ਸਤਿਗੁਰੂ ਜੀ ਕਹਿੰਦੇ ਚੰਗਾ ਨਾਮ ਬਣਾਇਆ ਹੋਵੇ ਤੇ ਦੁਨੀਆ ਦੇ ਵਿੱਚ ਜਸ ਤੇ ਕੀਰਤੀ ਖੱਟੀ ਹੋਵੇ, ਭਾਵੇਂ ਕਿੰਨਾ ਹੀ ਮਾਣ ਸਨਮਾਨ ਆਪਣੇ ਹੰਕਾਰ ਕਰਕੇ, ਆਪਣੇ ਹਉਮੈ ਕਰਕੇ, ਆਪਣੀ ਵਿਦਵਤਾ ਕਰਕੇ, ਕਿਸੇ ਵੀ ਕਰਮ ਕਰਕੇ ਸਤਿਗੁਰੂ ਜੀ ਕਹਿੰਦੇ ਕਿੰਨਾ ਵੀ ਮਾਣ, ਵਡਿਆਈ, ਸ਼ੋਭਾ, ਲੰਬੀ ਉਮਰ ਕਿਉਂ ਨਾ ਪ੍ਰਾਪਤ ਕਰ ਲਈ ਹੋਵੇ, ਪਰ ਜੇ ਤਿਸ ਨਦਰ ਨਾ ਆਵਈ ਤਾ ਵਤ ਨ ਪੁੱਛੈ ਕੇ। ਪਰ ਜੇ ਕਿਤੇ ਉਹ ਪਰਮਾਤਮਾ ਦੀ ਨਿਗਾਹ ਦੇ ਵਿੱਚ ਪ੍ਰਵਾਨ ਨਹੀਂ ਹੋਇਆ, ਜੇ ਅਕਾਲ ਪੁਰਖ ਦੀ ਨਿਗਾਹ ਦੇ ਵਿੱਚ, ਵਾਹਿਗੁਰੂ ਦੀ ਨਿਗਾਹ 'ਚ ਪ੍ਰਵਾਨ ਨਹੀਂ ਨਾ ਹੋਇਆ, ਤੇ ਤੇਰੀ ਇੱਥੇ ਉੱਥੇ ਕੋਈ ਵੀ ਪੜਤਾਲ ਨਹੀਂ ਹੋਣੀ, ਤੇਰੀ ਕੋਈ ਉੱਥੇ ਮਾਨਤਾ ਨਹੀਂ ਹੋਣੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਤੇਰਾ ਮਾਣ, ਤੇਰੀ ਵਡਿਆਈ, ਤੇਰੀ ਸ਼ੋਭਾ ਕੇਵਲ ਉਹ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਹੈ, ਉਸ ਦੀ ਨਜ਼ਰੇ ਅਨਾਇਤ ਕਰਮ ਦੇ ਨਾਲ ਹੈ। ਕਿਸੇ ਵੀ ਤਰ੍ਹਾਂ ਦੇ ਤੇਰੇ ਆਪਣੇ ਯਤਨਾਂ ਨਾਲ ਤੂੰ ਦੁਨੀਆ 'ਚ ਪ੍ਰਸਿੱਧ ਨਹੀਂ ਹੋ ਸਕਣਾ, ਦੁਨੀਆ ਵਿੱਚ ਮਾਣ ਸਨਮਾਨ ਵਡਿਆਈ ਨਹੀਂ ਪਾ ਸਕਣੀ, ਤੈਨੂੰ ਉਹ ਪਰਮਾਤਮਾ ਦੇ ਦਰ 'ਤੇ ਸ਼ੋਭਾ ਨਹੀਂ ਮਿਲਣੀ ਜੇਕਰ ਤੂੰ ਉਸ ਦੀ ਨਿਗਾਹ ਦੇ ਵਿੱਚ ਪ੍ਰਵਾਨ ਨਹੀਂ ਹੋਇਆ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਸਤਿਗੁਰੂ ਜੀ ਕਹਿੰਦੇ ਆਪਣੇ ਯਤਨ ਤੇ ਆਪਣੇ ਹਉਮੈ ਦੇ ਕਰਕੇ ਜੇ ਕੋਈ ਇਨਸਾਨ ਹਰ ਪਾਸੇ ਆਪਣੀ ਸ਼ੋਭਾ ਵਧਾਉਣਾ ਚਾਹੁੰਦਾ ਹੈ, ਕੇਵਲ ਹਰ ਇੱਕ ਪਾਸੇ ਇਹ ਚਾਹੁੰਦਾ ਹੈ ਕਿ ਮੇਰਾ ਹੀ ਨਾਮ ਹੋਵੇ, ਮੇਰੀ ਹੀ ਹਰ ਗੱਲਬਾਤ ਮੰਨਣ ਵਾਲਾ ਹੋਵੇ, ਤੇ ਸਤਿਗੁਰੂ ਜੀ ਕਹਿੰਦੇ ਜਿੱਥੇ ਇਹ ਦੁਨੀਆ ਦੇ ਵਿੱਚ ਉਸ ਦੀ ਬਾਤ ਨਹੀਂ ਨਾ ਪੁੱਛੀ ਜਾ ਸਕਦੀ, ਕਿਸੇ ਨੇ ਸਿਆਣਨਾ ਨਹੀਂ, ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਪਰਮਾਤਮਾ ਦੀ ਨਿਗਾਹ ਦੇ ਵਿੱਚ ਤਾਂ ਕੀਟਾਂ ਤੋਂ ਵੀ ਕੀਟ, ਭਾਵ ਇੱਕ ਤੁੱਛ ਜਿਹਾ ਕੀੜਾ ਹੈ, ਜਿਹੜਾ ਇਸ ਤਰ੍ਹਾਂ ਦੇ ਆਪਣੇ ਨਾਮ ਦੇ ਚੰਗਾ ਨਾਮ ਰਖਾਉਣ ਦੇ ਹਉਮੈ ਦੇ ਵਿੱਚ ਹੀ ਫਿਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਉਹਦੇ ਤੇ ਸਿਰਫ ਆਪਣੇ ਆਪ ਨੂੰ ਜਨਾਉਣ ਦਾ, ਪਰਮਾਤਮਾ ਦੀ ਬਰਾਬਰੀ। ਦੇਖੋ ਗੁਰੂ ਪਿਆਰਿਓ, ਦੁਨੀਆ 'ਚ ਕੇਵਲ ਜੇ ਨਾਮ ਹੈ ਉਹ ਸੱਤ ਪਰਮਾਤਮਾ ਦਾ ਹੈ। ਜੇ ਕੋਈ ਮਨੁੱਖ ਇਹ ਕਵੇ ਵੀ ਮੇਰਾ ਨਾਮ ਹੋਵੇ ਤੇ ਮੈਂ ਦੁਨੀਆ ਦੇ ਵਿੱਚੋਂ ਆਪਣਾ ਨਾਮ ਕਮਾ ਕੇ ਕਦੇ ਮੇਰਾ ਨਾਮ ਨਾ ਮਿਟੇ, ਮੈਂ ਅਮਰ ਹੋ ਜਾਵਾਂ, ਤੇ ਉਹ ਤੇ ਉਹੀ ਹੈ ਜੋ ਪਰਮਾਤਮਾ ਦੀ ਰਕਾਬਤ ਕਰੇ, ਸ਼ਰੀਕਾ ਕਰੇ, ਭਾਵ ਪਰਮਾਤਮਾ ਵਰਗਾ ਬਣਨਾ ਚਾਹਵੇ। ਸਤਿਗੁਰੂ ਜੀ ਕਹਿੰਦੇ ਫਿਰ ਉਹਦੇ 'ਤੇ ਇਹ ਦੋਸ਼ ਲੱਗ ਕੇ ਉਹ ਕੀੜਿਆਂ ਵਰਗਾ ਜਾਂ ਕੀੜਿਆਂ ਤੋਂ ਵੀ ਛੋਟਾ ਉਹ ਪਰਮਾਤਮਾ ਦੀ ਨਿਗਾਹ ਵਿੱਚ ਦਰਸਾਇਆ ਜਾਵੇਗਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਸਤਿਗੁਰੂ ਜੀ ਕਹਿੰਦੇ ਹੇ ਨਾਨਕ, ਉਹ ਸਭ ਕੁਝ ਦੇਣ ਵਾਲਾ ਪਰਮਾਤਮਾ ਹੈ। ਦਾਤਾਂ ਦੇਣ ਵਾਲਾ ਵੀ ਪਰਮਾਤਮਾ ਹੈ, ਕਿਸੇ ਨੂੰ ਵਡਿਆਈ ਦੇਣ ਵਾਲਾ ਵੀ ਪਰਮਾਤਮਾ ਹੈ, ਉਮਰਾਂ ਦੇਣ ਵਾਲਾ ਵੀ ਪਰਮਾਤਮਾ ਹੈ। ਸਤਿਗੁਰੂ ਜੀ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ, ਜਿਨ੍ਹਾਂ ਦੇ ਵਿੱਚ ਕੋਈ ਗੁਣ ਨਹੀਂ, ਮੈਂ ਨਿਰਗੁਣ ਗੁਣ ਨਹੀਂ ਕੋਏ। ਜਿਹੜੇ ਕਹਿੰਦੇ ਨੇ ਅਸੀਂ ਨਿਤਾਣੇ ਹਾਂ, ਨਿਮਾਣੇ ਹਾਂ, ਸਤਿਗੁਰੂ ਉਹਨਾਂ ਦਾ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਸੇ ਸਤਿਗੁਰੂ ਜੀ ਕਹਿੰਦੇ ਉਹ ਨਿਰਗੁਣਿਆਂ ਨੂੰ ਗੁਣ ਕਰਦਾ ਹੈ। ਜਿਨ੍ਹਾਂ ਵਿੱਚ ਕੋਈ ਗੁਣ ਨਹੀਂ ਹੁੰਦਾ ਉਹਨਾਂ ਦੇ ਵਿੱਚ ਸਤਿਗੁਰੂ ਜੀ ਗੁਣ ਭਰ ਦਿੰਦੇ ਨੇ ਤੇ ਉਹਨਾਂ ਦੀ ਮੱਤ ਬੁੱਧ ਅਮੁੱਲ ਹੋ ਜਾਂਦੀ, ਉਹ ਦੁਨੀਆ ਵਿੱਚ ਸਤਿਕਾਰੇ ਜਾਂਦੇ ਨੇ। ਨਿਰਗੁਣਿਆਂ ਨੂੰ ਗੁਣ ਕਰਦਾ ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਗੁਣਵੰਤੇ ਹੁੰਦੇ ਨੇ ਉਹਨਾਂ ਦੇ ਅੰਦਰ ਵੀ ਉਹ ਪਰਮਾਤਮਾ ਦੀ ਦਾਤ ਹੈ, ਗੁਣ ਜਿਹੜੇ ਬਖਸ਼ੇ ਨੇ ਪਰਮਾਤਮਾ ਦੀ ਬਖਸ਼ਿਸ਼ ਕੀਤੀ ਹੋਈ ਹੈ ਤੇ ਸਤਿਗੁਰੂ ਉਹਨਾਂ ਨੂੰ ਹੋਰ ਗੁਣ ਬਖਸ਼ਿਸ਼ ਕਰਦਾ ਹੈ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਮੈਂ ਐਸਾ ਕੋਈ ਨਹੀਂ ਦੇਖਿਆ ਜਿਹੜਾ ਉਹ ਪਰਮਾਤਮਾ ਤੇ ਕੋਈ ਪਰਉਪਕਾਰ ਕਰਦਾ ਹੋਵੇ, ਜੋ ਪਰਮਾਤਮਾ ਤੇ ਕੋਈ ਗੁਣ ਕਰਦਾ ਹੋਵੇ। ਕਿਉਂ? ਕਿਉਂਕਿ ਸਾਰੇ ਗੁਣਾਂ ਦਾ, ਸਾਰੇ ਪਰਉਪਕਾਰਾਂ ਦਾ ਗੁਣੀ ਨਿਧਾਨ ਉਹ ਪਰਮਾਤਮਾ ਆਪ ਹੈ। ਹਰ ਇੱਕ ਜੀਵ ਦੇ ਕਿਰਪਾ ਕਰਕੇ ਸਤਿਗੁਰੂ ਆਪ ਇਹਨਾਂ ਗੁਣਾਂ ਦੀ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਪਰਉਪਕਾਰ ਕਰਦਾ ਹੈ। ਤੇ ਜਦੋਂ ਉਹ ਜੀਵਾਂ ਦੇ ਉੱਪਰ ਪਰਉਪਕਾਰ ਕਰਦੇ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਉਹ ਜੀਵ ਜਿਨ੍ਹਾਂ ਤੇ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਉਹ ਉਹਦੇ ਦਰ ਤੇ ਮਾਣ ਵਡਿਆਈ ਸ਼ੋਭਾ ਪਾ ਲੈਂਦੇ ਨੇ, ਦੁਨੀਆ ਦੇ ਵਿੱਚ ਅਮੁੱਲ ਬਣ ਜਾਂਦੇ ਨੇ। ਪਰ ਦੁਨੀਆ 'ਚ ਮੈਂ ਐਸਾ ਕੋਈ ਨਹੀਂ ਦੇਖਿਆ ਜਿਹੜਾ ਉਹ ਪਰਮਾਤਮਾ ਤੇ ਕੋਈ ਗੁਣ, ਕੋਈ ਪਰ ਉਪਕਾਰ, ਕੋਈ ਉਪਕਾਰ ਕਰਦਾ ਹੋਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਗੁਰਬਾਣੀ ਅਗਾਧ ਬੋਧ ਹੈ, ਅਰਥ ਵਿਚਾਰ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਗਲੀ ਪੌੜੀ ਦੇ ਅਰਥ ਦੇ ਲਿੰਕ ਇਸ ਦੇ ਹੇਠਾਂ ਦੇ ਦਿੱਤੇ ਜਾਣਗੇ ਜੀ। ਆਪ ਜੀ ਨੇ ਜ਼ਰੂਰ ਅਸ਼ੀਰਵਾਦ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।